ਜਥੇਦਾਰ ਜਗਤਾਰ ਸਿੰਘ ਹਵਾਰਾ ਕਮੇਟੀ ਨੇ Takht Sri Keshgarh Sahib ਵਿਖੇ ਇੱਕ ਪੱਤਰਕਾਰ ਮਿਲਣੀ ਦੌਰਾਨ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ Sri Anandpur Sahib ਅਤੇ Sri Amritsar Sahib ਨੂੰ ਪਵਿੱਤਰ ਸ਼ਹਿਰ ਐਲਾਨਿਆ ਜਾਵੇ। ਕਮੇਟੀ ਦੇ ਮੁਖੀ Professor Baljinder Singh ਦਾ ਕਹਿਣਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹ ਐਲਾਨ ਕੀਤਾ ਸੀ ਕਿ Sri Anandpur Sahib ਅਤੇ ਸ੍ਰੀ Amritsar Sahib ਨੂੰ ਸੰਵਿਧਾਨਕ ਤੌਰ ਤੇ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇਗਾ, ਪਰੰਤੂ ਸਾਢੇ ਤਿੰਨ ਸਾਲ ਬੀਤਣ ਦੇ ਬਾਵਜੂਦ ਇਹ ਸਰਕਾਰ ਆਪਣੇ ਵਾਅਦਿਆਂ ਤੋਂ ਮੁੱਕਰੀ ਹੈ।
ਅੱਜ ਦਾ ਜਿਹੜਾ ਮੁੱਦਾ ਹੈ, ਉਹ Sri Anandpur Sahib, ਜੋ ਕਿ ਸ਼ਹਿਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵਸਾਇਆ ਸੀਗਾ, ਉਸ ਸ਼ਹਿਰ ਨੂੰ ਪਵਿੱਤਰ ਸ਼ਹਿਰ ਡਿਕਲੇਅਰ ਕਰਨ ਵਾਸਤੇ ਅਤੇ Sri Amritsar Sahib ਨੂੰ ਪਵਿੱਤਰ ਸ਼ਹਿਰ ਡਿਕਲੇਅਰ ਕਰਨ ਵਾਸਤੇ ਅੱਜ ਦੀ ਇਹ press conference Takht Sri Keshgarh Sahib ਦੇ ਕਾਨਫਰੰਸ ਹਾਲ ਦੇ ਵਿੱਚ ਕੀਤੀ ਜਾ ਰਹੀ ਹੈ। ਇਹ ਮੁੱਦਾ ਜਿਹੜਾ ਚੁੱਕਿਆ ਜਾ ਰਿਹਾ ਹੈ ਜਥੇਦਾਰ ਹਵਾਰਾ ਕਮੇਟੀ ਵੱਲੋਂ, ਅਸੀਂ ਸਮੁੱਚੇ ਪੰਜਾਬ ਵਾਸੀਆਂ ਦੇ ਬਿਹਾਫ ਦੇ ਉੱਤੇ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਦ ਇਹਨਾਂ ਨੇ ਚੋਣਾਂ ਲੜੀਆਂ ਸੀ ਕੇਜਰੀਵਾਲ ਅਤੇ ਭਗਵੰਤ ਮਾਨ ਹੋਣਾਂ ਨੇ, ਉਸ ਵੇਲੇ ਇਹ ਪ੍ਰੋਮਿਸ ਕੀਤੇ ਗਏ ਸੀਗੇ ਕਿ ਜਿਹੜਾ Sri Anandpur Sahib ਹੈ ਅਤੇ Sri Amritsar Sahib ਹੈ, ਇਹਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਡਿਕਲੇਅਰ ਕੀਤਾ ਜਾਵੇਗਾ। ਲੇਕਿਨ ਸਾਢੇ ਤਿੰਨ ਸਾਲ ਬੀਤ ਗਏ ਨੇ ਔਰ ਆਪ ਸਰਕਾਰ ਨੇ ਇਸ ਵਾਲੇ ਪਾਸੇ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਔਰ ਉਹ ਇੱਕ ਪ੍ਰਕਾਰ ਦੇ ਨਾਲ ਹੁਣ ਮੁੱਕਰ ਚੁੱਕੇ ਨੇ ਕਿ ਇਹ ਮੁੱਦੇ ਹੁਣ ਉਹਨਾਂ ਦੇ ਏਜੰਡੇ ਦਾ ਹਿੱਸਾ ਨਹੀਂ ਰਹੇ। ਇਹ ਬੜੀ ਦੁਖਦਾਈ ਗੱਲ ਹੈ ਪੰਜਾਬ ਦੇ ਲੋਕਾਂ ਵਾਸਤੇ, ਵਿਸ਼ੇਸ਼ ਤੌਰ ਤੇ ਜਿਹੜੇ ਕਿ ਸਿੱਖ ਅਤੇ ਲੋਕ ਨਾਨਕ ਨਾਮ ਲੇਵਾ, ਜਿਹੜੇ ਕਿ ਵਿਸ਼ਵਾਸ ਕਰਦੇ ਨੇ ਕਿ ਬਈ Sri Anandpur Sahib ਇੱਕ ਐਸਾ ਸ਼ਹਿਰ ਹੈ। ਇਹ ਗੱਲ ਕਲੀਅਰ ਕਰ ਦਈਏ, ਇਹ ਆਮ ਸ਼ਹਿਰ ਨਹੀਂ ਹੈ ਭਾਰਤ ਦੇ ਵਿੱਚ। ਇਹ ਉਹ ਸ਼ਹਿਰ ਹੈ ਅਨੰਦਪੁਰ ਸਾਹਿਬ ਜਿਸ ਨੇ ਪੂਰੇ ਹਿੰਦੁਸਤਾਨ ਨੂੰ ਬਚਾਇਆ। ਮੁਗਲ ਸ਼ਾਸਕ ਜਿਹੜੇ ਕਿ ਅਤਿਆਚਾਰ ਕਰ ਰਹੇ ਸੀਗੇ, ਜ਼ੁਲਮ ਕਰ ਰਹੇ ਸੀਗੇ, ਮੁਗਲ ਹਕੂਮਤ ਸੀਗੀ, ਉਸ ਤੋਂ ਭਾਰਤ ਨੂੰ, ਹਿੰਦੁਸਤਾਨ ਨੂੰ ਨਿਜਾਤ ਦਵਾਈ।
ਇਹ ਅਨੰਦਪੁਰ ਸਾਹਿਬ ਹੀ ਸੀਗਾ ਜਿੱਥੋਂ ਕਿ ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਵਾਸਤੇ ਦਿੱਲੀ ਨੂੰ ਤੁਰੇ ਸੀਗੇ। ਇਹ ਉਹ ਅਨੰਦਪੁਰ ਸਾਹਿਬ ਹੈ ਜਿਸ ਅਨੰਦਪੁਰ ਸਾਹਿਬ ਤੋਂ ਖਾਲਸਾ ਪੰਥ ਦੀ ਸਾਜਨਾ ਹੋਈ ਸੀਗੀ ਔਰ ਇੱਥੋਂ ਹੀ ਇੱਕ ਜੰਗ ਸ਼ੁਰੂ ਹੋਈ ਸੀਗੀ ਇਨਸਾਫ ਦੇ ਹੱਕ ਦੇ ਵਿੱਚ, ਔਰ ਉਹ ਜੰਗ ਨੇ ਸਾਰਾ ਜ਼ੁਲਮ ਜੋ ਕਿ ਮੁਗਲ ਹਕੂਮਤ ਕਰ ਰਹੀ ਸੀਗੀ ਉਸ ਨੂੰ ਜੜੋਂ ਪੁੱਟ ਦਿੱਤਾ ਸੀਗਾ। ਸੋ ਉਹ ਅਨੰਦਪੁਰ ਸਾਹਿਬ ਅੱਜ ਬਿਲਕੁਲ ਅਣਗੌਲਿਆ ਗਿਆ ਹੈ। ਭਾਰਤ ਦੇ ਵਿੱਚ ਅਗਰ ਦੇਖੀਏ ਤਾਂ ਐਸੇ ਬਹੁਤ ਸਾਰੇ ਸ਼ਹਿਰ ਨੇ। ਜੇ ਮੈਂ ਉੱਤਰਾਖੰਡ ਦੀ ਗੱਲ ਕਰਾਂ ਤਾਂ ਉੱਤਰਾਖੰਡ ਦੇ ਵਿੱਚ ਜਿਹੜਾ ਹਰਿਦੁਆਰ ਹੈ, ਪਵਿੱਤਰ ਸ਼ਹਿਰ ਹੈ। ਇਸੇ ਤਰੀਕੇ ਨਾਲ ਜਿਹੜੀ ਦੇਵੀ ਨਗਰੀ ਹੈ ਜਿਹਦੇ ਵਿੱਚ ਕਿ ਕੇਦਾਰਨਾਥ ਆ ਜਾਂਦਾ ਹੈ, ਬਦਰੀਨਾਥ ਆ ਜਾਂਦਾ ਹੈ, ਇਹ ਸਾਰੇ ਪਵਿੱਤਰ ਸ਼ਹਿਰ ਨੇ। ਯੂਪੀ ਦੀ ਗੱਲ ਕਰੀਏ ਜਿੱਥੇ ਰਾਮਚੰਦਰ ਜੀ ਦਾ ਜਨਮ ਹੋਇਆ ਸੀਗਾ, ਅਯੋਧਿਆ ਪਵਿੱਤਰ ਸ਼ਹਿਰ ਹੈ। ਇਸੇ ਤਰੀਕੇ ਨਾਲ ਮਥੁਰਾ ਜਿੱਥੇ ਕਿ ਕ੍ਰਿਸ਼ਨ ਜੀ ਦਾ ਜਨਮ ਹੋਇਆ ਸੀਗਾ, ਪਵਿੱਤਰ ਸ਼ਹਿਰ ਹੈ। ਵਾਰਾਣਸੀ ਦੀ ਗੱਲ ਕਰੀਏ ਜਿਹਨੂੰ ਕਿ ਸ਼ਿਵ ਨਗਰੀ ਕਿਹਾ ਜਾਂਦਾ ਹੈ, ਉਹ ਵੀ ਪਵਿੱਤਰ ਸ਼ਹਿਰ ਹੈ। ਦੇਵ ਭੂਮੀ ਨੂੰ ਗੱਲ ਕਰੀਏ ਤਾਂ ਉਹ ਵੀ ਪਵਿੱਤਰ ਸ਼ਹਿਰ ਹੈ। ਬਹੁਤ ਸਾਰੇ ਪਵਿੱਤਰ ਸ਼ਹਿਰ ਜਿਹੜੇ ਨੇ ਉਹ ਬਗੈਰ ਸਟਰਗਲ ਕੀਤੇ, ਬਗੈਰ ਮੰਗੇ ਉਹਨਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਨੋਟੀਫਾਈ ਕਰਤਾ ਗਿਆ। ਮੈਂ ਕਲੀਅਰ ਕਰ ਦਿਆਂ ਇੱਥੇ ਕਿ ਗਵਰਨਮੈਂਟ ਪਵਿੱਤਰ ਸ਼ਹਿਰ ਨੂੰ ਨੋਟੀਫਾਈ ਕਰਦੀ ਹੈ। ਸਟੇਟ ਗਵਰਨਮੈਂਟ ਦੇ ਕੋਲ ਇੱਕ ਪਾਵਰ ਹੈ ਕਿ ਉਹ ਸਿਟੀ ਨੂੰ ਨੋਟੀਫਾਈ ਕਰਕੇ ਪਵਿੱਤਰ ਸ਼ਹਿਰ ਡਿਕਲੇਅਰ ਕਰ ਦਿੰਦੀ ਹੈ। ਜਿਸ ਵੇਲੇ ਪਵਿੱਤਰ ਸ਼ਹਿਰ ਡਿਕਲੇਅਰ ਕਰ ਦਿੱਤਾ ਜਾਂਦਾ ਹੈ ਤਾਂ ਉਹਦੇ ਲਈ ਇੱਕ ਮਰਿਆਦਾ ਹੁੰਦੀ ਹੈ ਜਿਹਦੇ ਵਿੱਚ ਕੀ ਕਿਹਾ ਜਾਂਦਾ, ਜਿੱਦਾਂ ਕਿ ਹਰਿਦੁਆਰ ਹੈ, ਇਹ ਕਿਹਾ ਜਾਂਦਾ ਹੈ ਕਿ ਵੀ ਇੱਥੇ ਮੀਟ ਅਤੇ ਸ਼ਰਾਬ ਦੀਆਂ ਦੁਕਾਨਾਂ ਬੰਦ ਹੋ ਗਈਆਂ। ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਪਵਿੱਤਰ ਸ਼ਹਿਰ ਉਹ ਹੀ ਹੋਵੇਗਾ ਜਿੱਥੇ ਕਿ ਤੰਬਾਕੂ ਵੀ ਨਹੀਂ ਵਿਕ ਰਿਹਾ, ਮੀਟ ਵੀ ਨਹੀਂ ਵਿਕ ਰਿਹਾ, ਸ਼ਰਾਬ ਵੀ ਨਹੀਂ ਵਿਕ ਰਹੀ, ਕਿਉਂਕਿ ਤੰਬਾਕੂ ਜਿਹੜਾ ਹੈ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਇੱਕ ਬੈਂਡ ਆਈਟਮ ਹੈ। ਸੋ ਅਸੀਂ ਇਹ ਗੱਲ ਜਿਹੜੀ ਸਰਕਾਰ ਕੁੰਭਕਰਨ ਦੀ ਨੀਂਦਰ ਸੁੱਤੀ ਹੋਈ ਹੈ ਉਸ ਨੂੰ ਪ੍ਰੈਸ ਮੀਡੀਆ ਦੇ ਰਾਹੀਂ, ਤੁਹਾਡੇ ਸਾਰੇ ਮੀਡੀਆ ਦੇ ਸਹਿਯੋਗ ਦੇ ਰਾਹੀਂ ਸਰਕਾਰ ਨੂੰ ਜਗਾ ਰਹੇ ਹਾਂ ਕਿ ਵੀ ਤੁਹਾਨੂੰ ਬਾਨਵੇਂ ਸੀਟਾਂ ਦੇ ਕਰਕੇ ਪੰਜਾਬ ਦੇ ਲੋਕਾਂ ਨੇ ਜ਼ਿੰਮੇਵਾਰੀਆਂ ਦਿੱਤੀਆਂ ਸੀਗੀਆਂ, ਲੇਕਿਨ ਉਹਨਾਂ ਜ਼ਿੰਮੇਵਾਰੀਆਂ ਨੂੰ ਤੁਸੀਂ ਨਹੀਂ ਨਿਭਾ ਰਹੇ। ਅਗਰ ਤੁਸੀਂ ਨਹੀਂ ਨਿਭਾਓਗੇ, ਇੱਕ ਗੱਲ ਪੱਕੀ ਹੈ, ਇਹ ਦੋ ਹਜ਼ਾਰ ਸਤਾਈ ਜਿਹੜਾ ਹੈ ਨਾ, ਜਿਸ ਥਾਂ ਤੋਂ ਅਸੀਂ ਬੋਲ ਰਹੇ ਹਾਂ, ਖਾਲਸੇ ਦੀ ਸਾਜਨਾ ਧਰਤੀ ਤੋਂ, ਇੱਕ ਗੱਲ ਤੁਹਾਨੂੰ ਦੱਸ ਦਈਏ, ਕੇਜਰੀਵਾਲ ਸਾਹਿਬ ਅਤੇ ਭਗਵੰਤ ਮਾਨ ਜੀ ਨੌਂ ਪਲੱਸ ਦੋ ਗਿਆਰਾਂ ਹੁੰਦੇ ਨੇ, ਬਾਨਵੇਂ ਦਾ ਨੌਂ ਪਲੱਸ ਦੋ ਗਿਆਰਾਂ ਬਣ ਜਾਣਾ ਦੋ ਹਜ਼ਾਰ ਸਤਾਈ ਵਿੱਚ, ਕਿਉਂਕਿ ਤਿੰਨ ਸੌ ਪੰਜਾਹ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹਾਦਤ ਦਾ ਅਸੀਂ ਨਵੰਬਰ ਦੇ ਵਿੱਚ ਮਨਾ ਰਹੇ ਹਾਂ। ਇਸੇ ਤਰੀਕੇ ਨਾਲ ਚਾਰ ਸੌ ਪੰਜਾਹ ਸਾਲਾ ਸ੍ਰੀ ਅੰਮ੍ਰਿਤਸਰ ਦਾ ਸਥਾਪਨਾ ਦਿਵਸ ਮਨਾ ਰਹੇ ਹਾਂ। ਤਾਂ ਗੁਰੂਆਂ ਨੂੰ ਜੇ ਪਿੱਠ ਦਿਖਾ ਕਰਕੇ ਤੁਸੀਂ ਆਪਣੀ ਰਾਜਨੀਤੀ ਕਰੋਗੇ ਤਾਂ ਇਹ ਗੱਲ ਚੇਤੇ ਰੱਖਿਓ, ਇਹ ਨੌਂ ਪਲੱਸ ਦੋ is equal to eleven, ਤੁਸੀਂ ਇੱਥੇ ਆ ਕੇ ਕੇ ਖੜ ਜਾਓਗੇ। ਇਹ ਮੁੱਦੇ ਜਿਹੜੇ ਨੇ, ਇਹ ਬਹੁਤ ਇੰਪੋਰਟੈਂਟ ਨੇ। ਔਰ ਨਾਲ ਦੇ ਨਾਲ ਅਸੀਂ ਇਹ ਗੱਲ ਕਹੀਏ ਕਿ ਇਸ ਵੇਲੇ ਆਪ ਸਰਕਾਰ ਜਿਹੜੀ ਹੈ, ਭਗਵੰਤ ਮਾਨ ਜੀ ਐਡਵਰਟਾਈਜ਼ਮੈਂਟ ਦੇ ਰਾਹੀਂ ਬਾਰ-ਬਾਰ ਕਹਿ ਰਹੇ ਨੇ ਕਿ ਇਹ ਦੋ ਪਵਿੱਤਰ ਦਿਹਾੜੇ ਮਨਾਣੇ ਨੇ ਤੇ ਸਾਨੂੰ ਸੁਝਾਅ ਦਿਓ। ਅਸੀਂ ਸੁਝਾਅ ਵੀ ਦਿੱਤੇ ਨੇ, ਜਥੇਦਾਰ ਹਵਾਰਾ ਕਮੇਟੀ ਵੱਲੋਂ ਉਹਨਾਂ ਨੂੰ ਸੁਝਾਅ ਵੀ ਦਿੱਤੇ ਗਏ ਨੇ। ਅਸੀਂ ਚਿੱਠੀ ਵੀ ਪਾਈ ਹੈ ਭਗਵੰਤ ਮਾਨ ਜੀ ਨੂੰ ਉਹਨਾਂ ਦੇ WhatsApp ਦੇ ਉੱਤੇ ਅਤੇ ਈਮੇਲ ਕਰਕੇ, ਤੇ ਕਿਹਾ ਹੈ ਕਿ ਇਹ ਦੋਨੋਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਡਿਕਲੇਅਰ ਕਰੋ। ਉਹ ਨਾਲ ਦੇ ਨਾਲ ਇਹ ਵੀ ਕਹਿ ਰਹੇ ਨੇ ਕਿ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹਾਦਤ ਦਾ ਤਿੰਨ ਸੌ ਪੰਜਾਹ ਸਾਲਾ ਬੜੇ ਜ਼ੋਰ ਸ਼ੋਰ ਦੇ ਨਾਲ ਮਨਾਵਾਂਗੇ। ਅਸੀਂ ਇਹ ਗੱਲ ਕਲੀਅਰ ਕਰ ਦਈਏ, ਭਾਜਪਾ ਵੀ ਇਹ ਕਹਿ ਰਹੀ ਹੈ, ਕੇਂਦਰ ਸਰਕਾਰ ਵੀ ਕਹਿ ਰਹੀ ਹੈ ਤੇ ਭਾਜਪਾ ਦੀ ਕਈ ਸੂਬਾ ਸਰਕਾਰਾਂ ਵੀ ਕਹਿ ਰਹੀਆਂ ਨੇ ਕਿ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਪੰਜਾਹ ਸਾਲਾ ਬੜੇ ਜ਼ੋਰ ਸ਼ੋਰ ਦੇ ਨਾਲ ਮਨਾਵਾਂਗੇ। ਮੈਂ ਕਹਿਣਾ ਚਾਹੁੰਦਾ, ਸਾਡੀ ਕਮੇਟੀ ਕਹਿਣਾ ਚਾਹੁੰਦੀ ਹੈ, ਪੰਜਾਬ ਦੇ ਲੋਕ ਕਹਿਣਾ ਚਾਹੁੰਦੇ ਨੇ ਕਿ ਬਈ ਗੁਰੂ ਤੇਗ ਬਹਾਦਰ ਸਾਹਿਬ ਤੋਂ ਵੱਡਾ ਮਨੁੱਖੀ ਅਧਿਕਾਰਾਂ ਦਾ ਰੱਖਿਅਕ, ਪ੍ਰੋਟੈਕਟਰ ਦੁਨੀਆ ਭਰ ਦੇ ਵਿੱਚ ਕੋਈ ਨਹੀਂ ਹੈਗਾ। ਉਹਨਾਂ ਨੇ ਮਨੁੱਖੀ ਅਧਿਕਾਰਾਂ ਦੀ ਖਾਤਰ ਸ਼ਹਾਦਤ ਦਿੱਤੀ ਸੀਗੀ। ਔਰ ਅੱਜ ਸਾਡੇ ਬੰਦੀ ਸਿੰਘ ਜਿਹੜੇ ਨੇ, ਉਹ ਬੰਦੀ ਸਿੰਘ ਜਿਨ੍ਹਾਂ ਨੇ ਕਿ ਜੇਲ੍ਹਾਂ ਦੇ ਵਿੱਚ ਬੱਤੀ ਬੱਤੀ ਸਾਲ ਤੋਂ ਬੈਠੇ ਨੇ, ਜਿਹੜੇ ਕਿ ਉਹਨਾਂ ਨੂੰ ਜੇਲ੍ਹ ਸਜ਼ਾ ਹੋਈ ਸੀਗੀ ਉਮਰ ਕੈਦ ਦੀ ਚੌਦਾਂ ਸਾਲ ਤੇ ਥਾਂ ਤੇ ਉਹਨਾਂ ਨੇ ਬੱਤੀ ਬੱਤੀ ਸਾਲਾਂ ਤੋਂ ਜੇਲ੍ਹ 'ਚ ਬੈਠੇ ਨੇ। ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਸਿਰਫ ਟ੍ਰਾਂਸਫਰ ਕਰਨਾ ਹੈ, ਉਹਨਾਂ ਦੀ ਟ੍ਰਾਂਸਫਰ ਦਾ ਕੇਸ ਨਹੀਂ ਹੋ ਰਿਹਾ। ਕਹਿਣ ਤੋਂ ਭਾਵ ਇਹ ਹੈ, ਜਦ ਤੁਸੀਂ ਮਨੁੱਖੀ ਅਧਿਕਾਰਾਂ ਦੀ ਰੱਖਿਆ ਹੀ ਨਹੀਂ ਕਰ ਸਕਦੇ, ਫਿਰ ਤੁਹਾਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਪੰਜਾਹ ਸਾਲਾ ਮਨਾਉਣ ਦਾ ਕੋਈ ਵੀ ਹੱਕ ਨਹੀਂ ਹੈ। ਤੁਸੀਂ ਸਭ ਕੁਝ ਫਿਰ ਢੋਂਗ ਕਰ ਰਹੇ ਹੋ। ਜੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਨਹੀਂ ਚੱਲ ਸਕਦੇ, ਉਹਨਾਂ ਦੇ ਦੱਸੇ ਹੋਏ ਰਸਤੇ ਤੇ ਨਹੀਂ ਚੱਲ ਸਕਦੇ, ਫਿਰ ਤੁਹਾਨੂੰ ਇਹ ਸ਼ਤਾਬਦੀਆਂ ਮਨਾਉਣ ਦਾ ਕੋਈ ਵੀ ਹੱਕ ਨਹੀਂ ਹੈ। ਸੋ ਇਸ ਕਰਕੇ ਜੇਕਰ ਪਵਿੱਤਰ ਸ਼ਹਿਰ ਡਿਕਲੇਅਰ ਹੁੰਦਾ ਹੈ, ਦੋਨੋਂ ਸ਼ਹਿਰ ਅਨੰਦਪੁਰ ਸਾਹਿਬ ਅਤੇ Sri Amritsar Sahib, ਅਤੇ ਬੰਦੀ ਸਿੰਘ ਦੀ ਰਿਹਾਈ ਨੋਟੀਫਾਈ ਕੀਤੀ ਜਾਂਦੀ ਹੈ, ਫਿਰ ਤਾਂ ਅਸੀਂ ਕਵਾਂਗੇ ਕਿ ਆਪ ਸਰਕਾਰ ਅਤੇ ਦਿੱਲੀ ਵਿੱਚ ਬੈਠੀ ਭਾਜਪਾ ਸਰਕਾਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਬੜੇ ਉਤਸ਼ਾਹ ਦੇ ਨਾਲ ਮਨਾਉਣ, ਵਰਨਾ ਇਹ ਸਭ ਕੁਝ ਇੱਕ ਢੋਂਗ ਹੋਏਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।